ਬੁੱਤ ਘਾੜੇ ਨੇ ਘੜਿਆ ਬੁੱਤ ਐਸਾ, ਬੁੱਤ ਘਾੜੇ ਨੇ ਘੜਿਆ ਬੁੱਤ ਐਸਾ, ਉਸ ਬੁੱਤ ਨੂੰ ਰੱਬ ਸਦਵਾਉਣ ਲੋਕੀ, ਉਸ ਬੁੱਤ ਨੂੰ ਰੱਬ ਸਦਵਾਉਣ ਲੋਕੀ। ਬੇਸਮਝ ਜ਼ਮਾਨੇ ਦੇ ਲੋਕ ਐਸੇ, ਬੇਸਮਝ ਜ਼ਮਾਨੇ ਦੇ ਲੋਕ ਐਸੇ, ਉਹਦੇ ਮੂੰਹ ਵਿੱਚ ਬੁਰਕੀਆਂ ਪਾਉਣ ਲੋਕੀ, ਉਹਦੇ ਮੂੰਹ ਵਿੱਚ ਬੁਰਕੀਆਂ ਪਾਉਣ ਲੋਕੀ। ਪਖੰਡੀ ਸਾਧਾਂ ਦੇ ਚੱਕਰਾਂ ਵਿੱਚ ਪੈ ਕੇ, ਪਖੰਡੀ ਸਾਧਾਂ ਦੇ ਚੱਕਰਾਂ ਵਿੱਚ ਪੈ ਕੇ, ਨੱਕ ਆਪਣਾ ਸਦਾ ਰਗੜਾਉਣ ਲੋਕੀ, ਨੱਕ ਆਪਣਾ ਸਦਾ ਰਗੜਾਉਣ ਲੋਕੀ। ਰਾਜ ਲਹੇੜੀ ਕਮਾਈ ਮਿਹਨਤਾਂ ਦੀ, ਰਾਜ ਲਹੇੜੀ ਕਮਾਈ ਮਿਹਨਤਾਂ ਦੀ, ਦੇਖੋ ਬੂਬਣਿਆਂ ਤਾਈਂ ਲਟਾਉਣ ਲੋਕੀ, ਦੇਖੋ ਬੂਬਣਿਆਂ ਤਾਈਂ ਲਟਾਉਣ ਲੋਕੀ। ਬੁੱਤ ਘਾੜੇ ਨੇ ਘੜਿਆ ਬੁੱਤ ਐਸਾ, ਬੁੱਤ ਘਾੜੇ ਨੇ ਘੜਿਆ ਬੁੱਤ ਐਸਾ, ਉਸ ਬੁੱਤ ਨੂੰ ਰੱਬ ਸਦਵਾਉਣ ਲੋਕੀ, ਉਸ ਬੁੱਤ ਨੂੰ ਰੱਬ ਸਦਵਾਉਣ ਲੋਕੀ, ਉਸ ਬੁੱਤ ਨੂੰ ਰੱਬ ਸਦਵਾਉਣ ਲੋਕੀ।